ਇੱਕ ਜਿੱਦੀ ਬੱਚੇ ਦੀ ਜਿੱਦ ਨੇ ਉਸ ਨੂੰ ਕਿਵੇਂ ਬਦਲਿਆ, ਇਹ ਕਹਾਣੀ ਤੁਹਾਨੂੰ ਹਸਾਏਗੀ ਵੀ ਤੇ ਸਿਖਾਏਗੀ ਵੀ। ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ 8 ਸਾਲ ਦਾ ਕਾਬਲ, ਪਰ ਲੋਕ ਉਸ ਨੂੰ ਕਹਿੰਦੇ ਸਨ ਜਿੱਦੀ ਕਾਬਲ। ਕਿਉਂ? ਕਿਉਂਕਿ ਉਸ ਦੀ ਇੱਕ ਹੀ ਆਦਤ ਸੀ, ਜੋ ਮੈਂ ਕਹਿੰਦਾ ਉਹੀ ਹੋਵੇ। ਕਾਬਲ ਰੋਂਦਿਆਂ, "ਮੈਨੂੰ ਇਹ ਨੀਲਾ ਬੈਗ ਹੀ ਚਾਹੀਦਾ, ਲਾਲ ਨਹੀਂ, ਮੈਨੂੰ ਨੀਲਾ ਹੀ ਚਾਹੀਦਾ।" ਮਾਂ, "ਪੁੱਤ, ਲਾਲ ਵੀ ਸੋਹਣਾ ਹੈ, ਇਹ ਲੈ ਲੈ।" ਕਾਬਲ, "ਨਹੀਂ, ਨਹੀਂ, ਨਹੀਂ, ਮੈਂ ਲਾਲ ਹੀ ਨਹੀਂ ਲਵਾਂਗਾ।" ਪੈਰ ਜ਼ਮੀਨ ਤੇ ਮਾਰਦਾ ਹੈ ਤੇ ਜਿੱਦ ਕਰਕੇ ਨੀਲਾ ਬੈਗ ਲੈ ਕੇ ਹੀ ਛੱਡਿਆ। ਦੋਸਤ, "ਕਾਬਲ, ਖੇਡਣ ਚੱਲੀਏ?" ਕਾਬਲ, "ਮੈਂ ਪਹਿਲਾਂ ਬੱਲੇਬਾਜ਼ੀ ਕਰਾਂਗਾ।" ਦੋਸਤ, "ਪਰ ਪਿਛਲੇ ਵਾਰ ਵੀ ਤੂੰ ਹੀ ਕੀਤੀ ਸੀ।" ਕਾਬਲ, "ਮੈਨੂੰ ਕੁਝ ਨਹੀਂ ਪਤਾ, ਪਹਿਲਾਂ ਮੈਂ ਹੀ ਕਰਾਂਗਾ।" ਜਿੱਦ, ਜਿੱਦ ਤੇ ਬਸ ਜਿੱਦ। ਦਾਦੀ ਪਿਆਰ ਨਾਲ, "ਮੇਰਾ ਪੁੱਤ, ਤੂੰ ਇੰਨਾ ਜਿੱਦੀ ਕਿਉਂ ਹੈ? ਜਿੱਦ ਨਾਲ ਕਈ ਵਾਰ ਆਪਣਾ ਹੀ ਨੁਕਸਾਨ ਹੋ ਜਾਂਦਾ ਹੈ।" ਕਾਬਲ ਮੂੰਹ ਫੁਲਾਉਂਦਾ, "ਜਿੱਦ ਨਾਲ ਤਾਂ ਮੈਨੂੰ ਹਰ ਚੀਜ਼ ਮਿਲ ਜਾਂਦੀ ਹੈ, ਦਾਦੀ।" ਦਾਦੀ, "ਮਿਲ ਤਾਂ ਜਾਂਦੀ ਹੈ, ਪਰ ਕੀ ਉਹ ਹਮੇਸ਼ਾ ਤੇਰੇ ਲਈ ਚੰਗੀ ਹੁੰਦੀ ਹੈ?" ਕਾਬਲ ਕੋਲ ਇਸ ਸਵਾਲ ਦਾ ਜਵਾਬ ਨਹੀਂ ਸੀ। ਅਗਲੇ ਦਿਨ ਕਾਬਲ ਨੇ ਪਤੰਗ ਲੈਣੀ ਸੀ। ਕਾਬਲ, "ਮੈਨੂੰ ਸਭ ਤੋਂ ਵੱਡੀ ਪਤੰਗ ਚਾਹੀਦੀ।" ਦੁਕਾਨਦਾਰ, "ਬਾਲਕ, ਇਹ ਸੰਭਲਦੀ ਨਹੀਂ, ਛੋਟੀ ਲੈ ਲੈ।" ਕਾਬਲ, "ਨਹੀਂ, ਮੈਨੂੰ ਵੱਡੀ ਹੀ ਲੈਣੀ ਹੈ।" ਵੱਡੀ ਪਤੰਗ ਲੈ ਲਈ। ਜਦੋਂ ਉਡਾਈ, ਠੱਪ, ਉਹ ਦਰੱਖਤ ਵਿੱਚ ਫਸ ਗਈ। ਕਾਬਲ ਚੀਕਦਾ, "ਮੇਰੀ ਪਤੰਗ, ਮੇਰੀ ਪਤੰਗ!" ਦੋਸਤ ਹੱਸਣ ਲੱਗ ਪਏ, ਪਰ ਮਾਂ ਦਾਦੀ ਉਸ ਕੋਲ ਦੌੜੀ। ਦਾਦੀ, "ਹੁਣ ਦੱਸ ਪੁੱਤ, ਵੱਡੀ ਪਤੰਗ ਦੀ ਜਿੱਦ ਨੇ ਤੈਨੂੰ ਕੀ ਦਿੱਤਾ?" ਕਾਬਲ ਹੌਲੀ ਆਵਾਜ਼ ਨਾਲ, "ਨੁਕਸਾਨ।" ਦਾਦੀ, "ਸਹੀ। ਜਿੱਦ ਨਾਲ ਮਿਲੀ ਚੀਜ਼ ਹਮੇਸ਼ਾ ਖੁਸ਼ੀ ਨਹੀਂ ਦਿੰਦੀ। ਸਮਝਦਾਰੀ ਨਾਲ ਚੁਣੀ ਚੀਜ਼ ਜੀਵਨ ਸੌਖਾ ਕਰ ਦਿੰਦੀ ਹੈ।" ਇਹ ਗੱਲ ਕਾਬਲ ਦੇ ਦਿਲ ਵਿੱਚ ਉਤਰ ਗਈ। ਮਾਂ, ਚੱਲ ਸਕੂਲ ਲਈ ਨਵਾਂ ਟਿਫਨ ਲੈ ਆਈਏ। ਹਾਂ। ਕਾਬਲ ਟਿਫਨ ਵੇਖਦਾ ਹੈ। ਇਸ ਵਾਰ ਪੈਰ ਨਹੀਂ ਮਾਰੇ, ਮੂੰਹ ਨਹੀਂ ਫੁਲਾਇਆ, ਸਿਰਫ਼ ਮੁਸਕਰਾ ਦਿੱਤਾ। ਕਾਬਲ, "ਧੰਨਵਾਦ ਮਾਂ, ਇਹ ਬਹੁਤ ਸੋਹਣਾ ਹੈ।" ਮਾਂ ਹੈਰਾਨ, "ਅੱਜ ਜਿੱਦ ਨਹੀਂ?" ਕਾਬਲ, "ਨਹੀਂ, ਅੱਜ ਸਮਝਦਾਰੀ।" ਮੋਰਲ ਸਿੱਖਿਆ: ਦਾਦੀ, ਪਿਆਰ ਤੇ ਸਮਝ ਜਿੱਦ ਨਾਲੋਂ ਵੱਡੇ ਹੁੰਦੇ ਹਨ। ਇਸ ਲਈ ਹਮੇਸ਼ਾ ਜਿੱਦ ਨਹੀਂ, ਸਮਝਦਾਰੀ ਚੁਣੋ। ਜਿੱਦ ਇਨਸਾਨ ਨੂੰ ਇਕੱਲਾ ਕਰ ਦਿੰਦੀ ਹੈ, ਪਰ ਸਮਝ, ਸਬਰ ਸਭ ਦੇ ਦਿਲ ਜਿੱਤ ਲੈਂਦੇ ਹਨ। ਬੱਚਿਆਂ ਦੀ ਜਿੱਦ ਨੂੰ ਜਿੱਤਣਾ ਨਹੀਂ, ਸਮਝਦਾਰੀ ਵਿੱਚ ਬਦਲਣਾ ਹੀ ਅਸਲ ਸਿੱਖਿਆ ਹੁੰਦੀ ਹੈ।